ਸਬਜ਼ੀ ਆਪਣੀ 'ਚ ਉਬਾਲ ਆ ਚੁੱਕਾ ਹੈ। ਇੱਕ ਵਾਰੀ ਆਪਾਂ ਖੋਲ੍ਹ ਕੇ ਤੇ ਇਸ ਨੂੰ ਥੋੜ੍ਹਾ ਜਿਹਾ ਚਲਾ ਦੇਵਾਂਗੇ। ਢੱਕ ਕੇ 1 ਤੋਂ 2 ਮਿੰਟ ਤੱਕ ਆਪਾਂ ਹੋਰ ਪਕਾਉਂਦੇ ਹਾਂ। ਸਬਜ਼ੀ ਨੂੰ ਪੱਕਦੇ ਹੋਏ 3 ਤੋਂ 4 ਮਿੰਟ ਹੋ ਚੁੱਕੇ ਆ। ਆਪਾਂ ਚੈੱਕ ਕਰਦੇ ਹਾਂ ਇੱਕ ਵਾਰੀ। ਦੇਖ ਪਾ ਰਹੇ, ਸਬਜ਼ੀ ਆਪਣੀ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਗਾੜ੍ਹੀ ਗਾੜ੍ਹੀ ਇਹ ਸਬਜ਼ੀ ਬਣੀ ਹੈ। ਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਵਰਤ ਵਾਲੀ ਆਪਣੀ ਆਲੂ ਟਮਾਟਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਨਵਰਾਤਰਿਆਂ ਦੇ ਵਿੱਚ ਆਲੂ ਦੀ ਸਬਜ਼ੀ, ਕੁੱਟੂ ਦੇ ਆਟੇ ਦੀਆਂ ਪੂੜੀਆਂ, ਇਸ ਨੂੰ ਤੁਸੀਂ ਚਾਵਲਾਂ ਦੇ ਨਾਲ ਵੀ ਖਾ ਸਕਦੇ ਹੋ, ਤਾਂ ਕੱਲੀ ਦਹੀਂ ਪਾ ਕੇ ਵੀ ਖਾ ਸਕਦੇ ਹੋ। ਇਹ ਕੱਲੀ ਆਲੂ ਟਮਾਟਰ ਦੀ ਸਬਜ਼ੀ ਹੈ, ਤਾਂ ਆਪਾਂ ਕਿਸੇ ਦਿਨ ਤੁਹਾਨੂੰ ਆਲੂ ਦੀ ਦਹੀਂ ਵਾਲੀ ਸਬਜ਼ੀ ਵੀ ਬਣਾਵਾਂਗੇ, ਜੋ ਕਿ ਬਹੁਤ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ ਤੇ ਨਵਰਾਤਰਿਆਂ ਦੇ ਵਿੱਚ ਹੀ ਖਾਧੀ ਜਾਂਦੀ ਹੈ।